ਵਾਰਾਣਸੀ ਦਾ Manikarnika Ghat, ਜਿੱਥੇ 24 ਘੰਟੇ ਅੰਤਿਮ ਸੰਸਕਾਰ ਹੁੰਦੇ ਰਹਿੰਦੇ ਨੇ। ਜਦੋਂ ਵੀ ਇੱਥੇ ਜਾਓ, ਤੁਹਾਨੂੰ ਚਿਖਾ ਬਲਦੀ ਹੋਈ ਦਿਖਾਈ ਦੇਵੇਗੀ। ਵਾਰਾਣਸੀ ਦੇ ਵਿੱਚ Manikarnika Ghat ਇੱਕ ਅਜਿਹੀ ਜਗ੍ਹਾ ਹੈ ਜਿੱਥੇ ਅੰਤਿਮ ਸੰਸਕਾਰ ਦੀ ਚਿਖਾਵਾਂ ਬਲਦੀਆਂ ਰਹਿੰਦੀਆਂ ਨੇ। ਇਹ ਸਿਰਫ ਅਜਿਹੀ ਜਗ੍ਹਾ ਨਹੀਂ ਹੈ ਜਿੱਥੇ ਸਿਰਫ ਸੰਸਕਾਰ ਹੁੰਦੇ ਨੇ, ਬਲਕਿ ਇੱਥੇ ਅਜੀਬ ਅਤੇ ਅਣਗਿਣਤ ਦਿਲਚਸਪ ਰਹੱਸ ਨੇ ਜੋ ਇਸ ਜਗ੍ਹਾ ਨੂੰ ਬਾਕੀਆਂ ਦੇ ਨਾਲੋਂ ਹੋਰ ਕੁਝ ਖਾਸ ਬਣਾਉਂਦਾ ਹੈ। ਵਾਰਾਣਸੀ ਦੁਨੀਆ ਦੇ ਸਭ ਤੋਂ ਪੁਰਾਣੇ ਅਤੇ ਸਭ ਤੋਂ ਪਵਿੱਤਰ ਸ਼ਹਿਰਾਂ ਦੇ ਵਿੱਚੋਂ ਇੱਕ ਅਤੇ ਇੱਕ ਅਜਿਹਾ ਸਥਾਨ ਜਿੱਥੇ ਜੀਵਨ ਅਤੇ ਮੌਤ ਦੇ ਖੇਤਰ ਦੇ ਨਾਲ ਜੁੜੇ ਹੋਏ ਕਈ ਪ੍ਰਸੰਗ ਪ੍ਰਤੀਤ ਹੁੰਦੇ ਨੇ। ਇਸ ਅਧਿਆਤਮਿਕ ਸ਼ਹਿਰ ਦੇ ਕੇਂਦਰ ਦੇ ਵਿੱਚ Manikarnika Ghat ਸਥਿਤ ਹੈ। ਇਹ ਇੱਕ ਅਜਿਹਾ ਸਥਾਨ ਹੈ ਜੋ ਜੀਵਨ ਅਤੇ ਮੌਤ ਅਤੇ ਪੁਨਰ ਜਨਮ ਦੇ ਚੱਕਰਾਂ ਦੇ ਗਹਿਨ ਦੇ ਅਨੋਖੇ ਤਰੀਕੇ ਨੂੰ ਦਰਸਾਉਂਦਾ ਹੈ। ਬਾਬਾ ਵਿਸ਼ਵਨਾਥ ਦੀ ਨਗਰੀ ਕਾਸ਼ੀ ਦੇ ਇੱਕ ਅਨੋਖੇ ਰਹੱਸ ਦੇ ਬਾਰੇ ਅਸੀਂ ਗੱਲਬਾਤ ਕਰਾਂਗੇ, ਜਿੱਥੇ ਦੇਖਣ ਦੇ ਵਿੱਚ ਅਤੇ ਜਾਣਨ ਦੇ ਲਈ ਅਤੇ ਸਮਝਣ ਦੇ ਲਈ ਦੇਸ਼ ਦੇ ਅਤੇ ਦੁਨੀਆ ਦੇ ਹਰ ਕੋਨੇ ਤੋਂ ਲੋਕ ਇੱਥੇ ਆਉਂਦੇ ਨੇ। ਕਾਸ਼ੀ ਦਾ ਇੱਕ ਅਜਿਹਾ ਸਥਾਨ ਜਿੱਥੇ ਚਿਖਾਵਾਂ ਤੋਂ ਉੱਡਦਾ ਹੋਇਆ ਧੂੰਆਂ ਕਦੇ ਵੀ ਥੰਮਣ ਦਾ ਨਾਂ ਨਹੀਂ ਲੈਂਦਾ। ਦੂਰ ਦੂਰ ਤੋਂ ਲੋਕ ਇੱਥੇ ਆਪਣੇ ਪ੍ਰਿਯਜਨਾਂ ਦੇ ਲਈ ਅੰਤਿਮ ਸੰਸਕਾਰ ਦੇ ਲਈ ਲਾਸ਼ਾਂ ਲੈ ਕੇ ਆਉਂਦੇ ਨੇ। ਇੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਕਾਸ਼ੀ ਦੇ ਕੁਝ ਰਹੱਸਾਂ ਬਾਰੇ, ਤਾਂ ਜਿਸ ਨੂੰ ਦੇਖਣ ਦੇ ਲਈ ਅਤੇ ਸਮਝਣ ਦੇ ਲਈ ਦੇਸ਼ ਦੁਨੀਆ ਦੇ ਕੋਨੇ-ਕੋਨੇ ਤੋਂ ਲੋਕ ਆਉਂਦੇ ਨੇ। Manikarnika Ghat ਕਾਸ਼ੀ ਦੇ ਪ੍ਰਮੁੱਖ ਗੰਗਾ ਘਾਟਾਂ ਦੇ ਵਿੱਚੋਂ ਇੱਕ ਹੈ। ਇਹ ਘਾਟ ਗਤੀਵਿਧੀ ਦਾ ਇੱਕ ਹਲਚਲ ਭਰਿਆ ਕੇਂਦਰ ਹੈ, ਜਿੱਥੇ ਜੀਵਨ ਅਤੇ ਮੌਤ ਅਸਧਾਰਨ ਤਰੀਕੇ ਦੇ ਵਿੱਚ ਅਤੇ ਵੱਖਰੇ ਤਰੀਕੇ ਦੇ ਨਾਲ ਦਰਸਾਉਂਦੀ ਹੈ। ਜ਼ਿੰਦਗੀ ਦੀ ਖਿੱਚ ਧੂਹ ਦੇ ਵਿੱਚ ਇਨਸਾਨ ਕੀ ਨਹੀਂ ਕਰਦਾ, ਲੇਕਿਨ Manikarnika Ghat ਦਾ ਅਜਿਹਾ ਦ੍ਰਿਸ਼ ਹਰ ਇੱਕ ਨੂੰ ਸਮਝਣ ਦੇ ਲਈ ਮਜਬੂਰ ਕਰ ਦਿੰਦਾ ਹੈ। ਜੀਵਨ ਅਤੇ ਮੌਤ ਦੇ ਖੇਡ ਨੂੰ ਜੇਕਰ ਦੇਖਣਾ ਹੋਵੇ, ਮਹਿਸੂਸ ਕਰਨਾ ਹੋਵੇ, ਤਾਂ ਇੱਥੇ ਇੱਕ ਵਾਰ ਹਰ ਵਿਅਕਤੀ ਨੂੰ ਜ਼ਰੂਰ ਆਉਣਾ ਚਾਹੀਦਾ ਹੈ। Manikarnika Ghat ਦੇ ਆਲੇ ਦੁਆਲੇ ਦੁਕਾਨਾਂ ਸਜੀਆਂ ਹੋਈਆਂ ਨੇ। ਇੱਕ ਤੋਂ ਬਾਅਦ ਇੱਕ ਪਾਰਥਿਵ ਸਰੀਰ ਲਿਆਏ ਜਾਂਦੇ ਨੇ। ਇੱਥੋਂ ਦੇ ਦ੍ਰਿਸ਼ ਨੂੰ ਦੇਖ ਕੇ ਬਹੁਤ ਲੋਕਾਂ ਦੇ ਦਿਲਾਂ 'ਚ ਇੱਕ ਅਲੱਗ ਹਲਚਲ ਹੋ ਸਕਦੀ ਹੈ, ਪਰ ਇੱਥੇ ਦੇ ਲੋਕਾਂ ਦੀ ਇੱਕ ਇਹੀ ਦਿਨਚਰਿਆ ਹੈ। ਮਨੀਕਰਨਿਕਾ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਮਨੀਕਰਨਿਕਾ ਦਾ ਅਰਥ ਕੀ ਹੈ। ਮਣੀ ਦਾ ਅਰਥ ਹੈ ਕੁੰਡਲ, ਕਰਣਮ ਦਾ ਅਰਥ ਹੈ ਕਾਨ। ਮਨੀਕਰਨਿਕਾ ਦਾ ਨਾਮ ਇੱਕ ਪੌਰਾਣਿਕ ਕਹਾਣੀ ਤੋਂ ਲਿਆ ਗਿਆ ਹੈ, ਜਿਸ ਵਿੱਚ ਦੱਸਿਆ ਗਿਆ ਹੈ ਕਿ ਭਗਵਾਨ ਵਿਸ਼ਨੂੰ ਨੇ ਭਗਵਾਨ ਸ਼ਿਵ ਅਤੇ ਪਾਰਵਤੀ ਨੂੰ ਇਸ਼ਨਾਨ ਕਰਾਉਣ ਦੇ ਲਈ ਇੱਕ ਖੂਹ ਇੱਥੇ ਪੱਟਿਆ ਸੀ, ਜਿਸ ਨੂੰ ਹੁਣ ਮਨੀਕਰਨਿਕਾ ਕੁੰਡ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਕੁੰਡ ਦੇ ਵਿੱਚ ਭਗਵਾਨ ਸ਼ਿਵ ਇਸ਼ਨਾਨ ਕਰ ਰਹੇ ਸੀ ਅਤੇ ਇਸ ਤੋਂ ਬਾਅਦ ਇਸ ਵਿੱਚ ਕੁੰਡਲ ਡਿੱਗ ਗਿਆ।
ਉਸ ਤੋਂ ਬਾਅਦ ਇਸ ਸਥਾਨ ਦਾ ਨਾਮ Manikarnika Ghat ਪੈ ਗਿਆ। ਅਜਿਹਾ ਮੰਨਿਆ ਜਾਂਦਾ ਹੈ ਕਿ ਮਨੀਕਰਨਿਕਾ ਕੁੰਡ ਜੋ ਅੰਤ ਵਿੱਚ ਗੰਗਾ ਦੇ ਵਿੱਚ ਵਿਲੀਨ ਹੋ ਗਿਆ। ਭਗਵਾਨ ਸ਼੍ਰੀ ਹਰੀ ਵਿਸ਼ਨੂੰ ਨੇ ਇੱਥੇ ਕਈ ਸਾਲਾਂ ਤੱਕ ਭਗਵਾਨ ਸ਼ਿਵ ਜੀ ਦੀ ਪੂਜਾ ਕੀਤੀ ਸੀ। ਲੋਕਾਂ ਦਾ ਮੰਨਣਾ ਇਹ ਵੀ ਹੈ ਕਿ ਭਗਵਾਨ ਵਿਸ਼ਨੂੰ ਨੇ ਹਜ਼ਾਰਾਂ ਸਾਲਾਂ ਤੱਕ ਭਗਵਾਨ ਸ਼ਿਵ ਜੀ ਦੀ ਇੱਥੇ ਪੂਜਾ ਕੀਤੀ ਸੀ, ਕਈ ਸਾਲਾਂ ਤੱਕ ਉਹਨਾਂ ਦੀ ਪ੍ਰਾਰਥਨਾ ਕੀਤੀ ਸੀ ਕਿ ਸੰਸਾਰ ਵਿਨਾਸ਼ ਦੇ ਸਮੇਂ ਤੇ ਕਾਸ਼ੀ ਨਸ਼ਟ ਨਾ ਹੋਵੇ। ਸ਼੍ਰੀ ਵਿਸ਼ਨੂੰ ਜੀ ਦੀ ਪ੍ਰਾਰਥਨਾ ਤੋਂ ਪ੍ਰਸੰਨ ਹੋ ਕੇ ਭਗਵਾਨ ਸ਼ਿਵ ਆਪਣੀ ਪਤਨੀ ਪਾਰਵਤੀ ਦੇ ਨਾਲ ਕਾਸ਼ੀ ਦੇ ਵਿੱਚ ਆ ਗਏ ਅਤੇ ਭਗਵਾਨ ਵਿਸ਼ਨੂੰ ਜੀ ਦੀ ਇੱਛਾ ਪੂਰੀ ਕੀਤੀ। ਉਸ ਵੇਲੇ ਤੋਂ ਅਜਿਹਾ ਮੰਨਿਆ ਜਾਂਦਾ ਹੈ ਕਿ ਵਾਰਾਣਸੀ ਦੇ ਵਿੱਚ ਅੰਤਿਮ ਸੰਸਕਾਰ ਕਰਨ ਦੇ ਨਾਲ ਮੋਕਸ਼ ਦੀ ਪ੍ਰਾਪਤੀ ਹੁੰਦੀ ਹੈ। ਭਾਵ ਇੱਥੇ ਸੰਸਕਾਰ ਹੋਣ ਦੇ ਨਾਲ ਵਿਅਕਤੀ ਨੂੰ ਜਨਮ ਮਰਨ ਦੇ ਚੱਕਰਾਂ ਤੋਂ ਮੁਕਤੀ ਮਿਲ ਜਾਂਦੀ ਹੈ। ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਹਿੰਦੂਆਂ ਦੇ ਅੰਤਿਮ ਸੰਸਕਾਰ ਦੇ ਲਈ ਇੱਕ ਪਵਿੱਤਰ ਸਥਾਨ ਮੰਨਿਆ ਜਾਂਦਾ ਹੈ। Manikarnika Ghat ਤੀਰਥ ਯਾਤਰਾ ਅਤੇ ਅਧਿਆਤਮਿਕ ਚਿੰਤਨ ਦਾ ਕੇਂਦਰ। Manikarnika Ghat ਪਵਿੱਤਰ ਗੰਗਾ ਨਦੀ ਦੇ ਕਿਨਾਰੇ ਸਿਰਫ ਇੱਕ ਭੌਤਿਕ ਸਥਾਨ ਨਹੀਂ ਹੈ, ਇਹ ਹਿੰਦੂਆਂ ਦੇ ਗਹਿਰੇ ਅਧਿਆਤਮਿਕ ਮਹੱਤਵ ਦਾ ਸਥਾਨ ਹੈ। ਵਾਰਾਣਸੀ ਆਉਣ ਵਾਲੇ ਹਰ ਇੱਕ ਯਾਤਰੀ ਦੇ ਲਈ Manikarnika Ghat ਤੀਰਥ ਯਾਤਰਾ ਅਤੇ ਅਧਿਆਤਮਿਕ ਚਿੰਤਨ ਦਾ ਵੀ ਕੇਂਦਰ ਹੈ। ਲੋਕ ਇੱਥੇ ਪੂਜਾ ਕਰਨ ਦੇ ਲਈ, ਗੰਗਾ ਆਰਤੀ 'ਚ ਭਾਗ ਲੈਣ ਦੇ ਲਈ ਅਤੇ ਇੱਥੇ ਦਰਸ਼ਨ ਕਰਨ ਦੇ ਲਈ ਆਉਂਦੇ ਨੇ। ਇੱਕ ਅਜਿਹਾ ਸਥਾਨ ਜਿੱਥੇ ਲੋਕ ਆਪਣੇ ਅਸਤਿਤਵ ਨੂੰ ਰਹੱਸਾਂ ਦਾ ਸਾਹਮਣਾ ਕਰਨ ਦੇ ਲਈ ਹਿੰਦੂ ਦਰਸ਼ਨ ਦੀਆਂ ਸਿੱਖਿਆਵਾਂ ਅਤੇ ਹੋਰ ਬਹੁਤ ਸਾਰੇ ਆਪਣੇ ਸਵਾਲਾਂ ਦਾ ਜਵਾਬ ਲੈਣ ਦੇ ਲਈ ਇੱਥੇ ਆਉਂਦੇ ਨੇ। ਚਿਤਾਵਾਂ ਅਤੇ ਪੂਜਾ ਪਾਠ ਦੇ ਵਿਚਕਾਰ ਸਵੀਕ੍ਰਿਤੀ ਅਤੇ ਸ਼ਾਂਤੀ ਦੀ ਭਾਵਨਾ ਹੁੰਦੀ ਹੈ, ਕਿਉਂਕਿ ਮੌਤ ਤੋਂ ਡਰਨ ਦੇ ਲਈ ਨਹੀਂ, ਸਗੋਂ ਮੁਕਤੀ ਦੇ ਲਈ ਇੱਕ ਕਦਮ ਦੇ ਰੂਪ ਦੇ ਵਿੱਚ ਇਸ ਨੂੰ ਸਵੀਕਾਰ ਕੀਤਾ ਜਾਂਦਾ ਹੈ। 24 ਘੰਟੇ ਇੱਥੇ ਚਿਖਾਵਾਂ ਬਲਦੀਆਂ ਰਹਿੰਦੀਆਂ ਨੇ। ਜੀ ਹਾਂ, ਸਨਾਤਨ ਧਰਮ ਦੇ ਮਾਨਤਾ ਦੇ ਅਨੁਸਾਰ ਰਾਤ ਨੂੰ ਅੰਤਿਮ ਸੰਸਕਾਰ ਨਹੀਂ ਕਰਨਾ ਚਾਹੀਦਾ, ਪਰ Manikarnika Ghat ਪੂਰੀ ਦੁਨੀਆ ਦੇ ਵਿੱਚ ਸਿਰਫ ਇੱਕ ਅਜਿਹਾ ਸਥਾਨ ਹੈ ਜਿੱਥੇ 24 ਘੰਟੇ ਚਿਖਾਵਾਂ ਬਲਦੀਆਂ ਰਹਿੰਦੀਆਂ ਨੇ। ਕੁਝ ਲੋਕਾਂ ਨੂੰ ਇਹ ਅਲੱਗ ਲੱਗਦਾ ਹੋਵੇਗਾ, ਲੇਕਿਨ ਵਾਰਾਣਸੀ ਦੇ ਲੋਕਾਂ ਲਈ ਇਹ ਇੱਕ ਆਮ ਗੱਲ ਹੈ, ਜਿੱਥੇ ਮਾਨਤਾ ਦੇ ਅਨੁਸਾਰ ਵਾਰਾਣਸੀ ਦੇ ਵਿੱਚ Manikarnika Ghat ਤੇ ਕਿਸੇ ਵੀ ਜੇਕਰ ਤੁਸੀਂ ਆਪਣੇ ਪ੍ਰੇਮੀ ਜਨ ਦਾ ਪਾਰਥਿਵ ਸਰੀਰ ਲਿਆ ਕੇ ਉਹਨਾਂ ਦਾ ਜੇਕਰ ਅੰਤਿਮ ਸੰਸਕਾਰ ਕਰਦੇ ਹੋ ਤਾਂ ਜਨਮ ਮਰਨ ਦੇ ਚੱਕਰਾਂ ਤੋਂ ਮੁਕਤੀ ਮਿਲ ਜਾਂਦੀ ਹੈ। Manikarnika Ghat ਤੇ ਅਖੰਡ ਜੋਤੀ ਜਲ ਰਹੀ ਹੈ। ਜੀ ਹਾਂ, Manikarnika Ghat ਤੇ ਸਭ ਤੋਂ ਅਨੋਖੀ ਵਿਸ਼ੇਸ਼ਤਾ ਇਸ ਵਿੱਚੋਂ ਇੱਕ ਇਹ ਵੀ ਹੈ ਕਿ ਅੰਤਿਮ ਸੰਸਕਾਰ ਦੀ ਚਿਖਾਵਾਂ ਦਾ ਲਗਾਤਾਰ ਜਲਣਾ। ਅਜਿਹਾ ਮੰਨਿਆ ਜਾਂਦਾ ਹੈ ਕਿ ਇੱਥੇ ਸਦੀਆਂ ਤੋਂ ਬਿਨਾਂ ਰੁਕਾਵਟ ਦੇ ਅੰਤਿਮ ਸੰਸਕਾਰ ਹੋ ਰਹੇ ਨੇ। ਲਗਾਤਾਰ ਅੱਗ ਬਲ ਰਹੀ ਹੈ, ਜਿਸ ਤੋਂ ਸਭ ਤੋਂ ਪੁਰਾਣੇ ਅਤੇ ਲਗਾਤਾਰ ਸੰਚਾਲਿਤ ਹੋਣ ਵਾਲੇ ਸ਼ਮਸ਼ਾਨ ਘਾਟਾਂ ਦੇ ਵਿੱਚੋਂ ਇਹ ਇੱਕ ਵੱਖਰਾ ਬਣ ਗਿਆ ਹੈ।
ਮਾਨਤਾ ਹੈ ਕਿ Manikarnika Ghat ਤੇ ਅਖੰਡ ਜੋਤੀ ਇਹ ਭਗਵਾਨ ਸ਼ਿਵ ਸ਼ੰਕਰ ਜੀ ਨੇ ਜਲਾਈ ਸੀ। Manikarnika Ghat ਕੂਏ ਦੇ ਵਿੱਚ ਬਾਲੀ ਡਿੱਗਣ ਦੇ ਨਾਲ ਮਨੀਕਰਨ ਤੋਂ ਲਿਆ ਗਿਆ ਹੈ, ਜਿਸ ਤੋਂ ਬਾਅਦ ਭਗਵਾਨ ਸ਼ਿਵ ਨੇ ਆਸ਼ੀਰਵਾਦ ਦਿੱਤਾ ਸੀ ਕਿ ਇਸ ਨੂੰ ਅਧਿਆਤਮਿਕ ਕੇਂਦਰ ਮੰਨਿਆ ਜਾਵੇਗਾ ਅਤੇ ਇੱਥੇ ਜਿਸ ਦਾ ਵੀ ਅੰਤਿਮ ਸੰਸਕਾਰ ਹੋਵੇਗਾ, ਉਹ ਸਿੱਧਾ ਮੋਕਸ਼ ਨੂੰ ਪ੍ਰਾਪਤ ਹੋਵੇਗਾ। Manikarnika Ghat ਦੇ ਥੱਲੇ ਲੁਕੀਆਂ ਹੋਈਆਂ ਗੁਫਾਵਾਂ ਅਤੇ ਸੁਰੰਗਾਂ। Manikarnika Ghat ਦੇ ਥੱਲੇ ਕੁਝ ਲੁਕੀਆਂ ਹੋਈਆਂ ਸੁਰੰਗਾਂ ਦੱਸੀਆਂ ਜਾਂਦੀਆਂ ਨੇ। ਇਹ ਭੂਮੀਗਤ ਬਣਾਵਟ ਦੇ ਥੱਲੇ ਰਹੱਸ ਦੇ ਮਾਹੌਲ ਨੂੰ ਜੋੜਦੀਆਂ ਨੇ ਅਤੇ ਮੰਨਿਆ ਜਾਂਦਾ ਹੈ ਕਿ ਇੱਥੇ ਪੁਰਾਣਿਕ ਕਹਾਣੀਆਂ ਅਤੇ ਪੁਰਾਣੇ ਪੂਜਾ ਪਾਠ ਦੇ ਨਾਲ, ਅਨੁਸ਼ਠਾਨਾਂ ਦੇ ਨਾਲ ਜੁੜੀਆਂ ਹੋਈਆਂ ਨੇ। ਕੂਏ ਦੇ ਵਿੱਚ ਰਹੱਸਮਈ ਸ਼ਕਤੀਆਂ। ਮਨੀਕਰਨਿਕਾ ਕੁੰਡ ਦੇ ਨਾਮ ਦੇ ਨਾਲ ਮਸ਼ਹੂਰ ਖੂਹ ਦੇ ਵਿੱਚ ਰਹੱਸਮਈ ਸ਼ਕਤੀਆਂ ਬਹੁਤ ਪ੍ਰਚਲਿਤ ਹਨ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਕੁੰਡ ਦੇ ਵਿੱਚ ਡੁਬਕੀ ਲਗਾਉਣ ਦੇ ਨਾਲ ਵਿਅਕਤੀ ਦੇ ਸਾਰੇ ਪਾਪ ਧੁਲ ਜਾਂਦੇ ਨੇ, ਮੋਕਸ਼ ਦੀ ਪ੍ਰਾਪਤੀ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਵਿਅਕਤੀ ਨੂੰ ਕਦੇ ਵੀ ਇਸ ਧਰਤੀ ਤੇ ਜਨਮ ਨਹੀਂ ਲੈਣਾ ਪੈਂਦਾ। ਅਨੋਖੇ ਅਨੁਸ਼ਠਾਨ ਅਤੇ ਸਮਾਰੋਹ। Manikarnika Ghat ਸਿਰਫ ਦਾਹ ਸੰਸਕਾਰ ਜਾਂ ਅੰਤਿਮ ਸੰਸਕਾਰ ਦਾ ਸਥਾਨ ਨਹੀਂ ਹੈ। ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਅਨੁਸ਼ਠਾਨ ਸਮਾਰੋਹ ਹੁੰਦੇ ਰਹਿੰਦੇ ਨੇ। ਇੱਥੇ ਅਨੁਸ਼ਠਾਨ ਦੇ ਵਿੱਚ ਦਾਹ ਸੰਸਕਾਰ ਤੋਂ ਬਾਅਦ ਮ੍ਰਿਤਕ ਦੀ ਖੋਪੜੀ ਨੂੰ ਤੋੜਨਾ ਸ਼ਾਮਲ ਹੈ। ਇਹ ਅਭਿਆਸ ਆਤਮਾ ਦੀ ਮੁਕਤੀ ਦੇ ਲਈ ਜ਼ਰੂਰੀ ਮੰਨਿਆ ਜਾਂਦਾ ਹੈ। ਮਾਤਾ ਸਤੀ ਦੇ ਕਥਾ ਦੇ ਨਾਲ ਜੁੜਨਾ। ਹਿੰਦੂ ਪੌਰਾਣਿਕ ਕਥਾਵਾਂ ਦੇ ਅਨੁਸਾਰ Manikarnika Ghat ਇੱਕ ਅਜਿਹਾ ਸਥਾਨ ਹੈ ਜਿੱਥੇ ਸਤੀ ਦੇਵੀ ਦੇ ਕੰਨ ਦਾ ਕੁੰਡਲ ਆਭੂਸ਼ਣ ਡਿੱਗਿਆ ਸੀ, ਜਿਸ ਤੋਂ ਬਾਅਦ ਇਸ ਦਾ ਨਾਮ Manikarnika Ghat ਪੈ ਗਿਆ। ਇਹੀ ਉਹ ਘਾਟ ਹੈ ਜਿੱਥੇ ਭਗਵਾਨ ਸ਼ਿਵ ਦੇ ਪ੍ਰਤੀ ਆਪਣੇ ਪਿਤਾ ਦੇ ਅਨਾਦਰ ਦੇ ਵਿਰੋਧ ਵਿੱਚ Manikarnika Ghat ਤੇ ਹੀ ਮਾਤਾ ਸਤੀ ਨੇ ਆਪਣੇ ਸਰੀਰ ਨੂੰ ਅਗਨੀ ਦੇ ਵਿੱਚ ਅਰਪਿਤ ਕੀਤਾ ਸੀ। ਵਾਰਾਣਸੀ ਦਾ ਮੌਤ ਅਤੇ ਪੁਨਰ ਜਨਮ ਦਾ ਕੇਂਦਰ। ਵਾਰਾਣਸੀ ਦੇ ਵਿੱਚ Manikarnika Ghat ਮੌਤ ਅਤੇ ਪੁਨਰ ਜਨਮ ਦੋਨਾਂ ਦਾ ਕੇਂਦਰ ਬਿੰਦੂ ਮੰਨਿਆ ਜਾਂਦਾ ਹੈ। ਅਜਿਹੇ ਦੇ ਵਿੱਚ ਮੌਤ ਅਤੇ ਪੁਨਰ ਜਨਮ ਦਾ ਇਹ ਚੱਕਰ ਪਵਿੱਤਰ ਘਾਟ ਦੇ ਅਟੂਟ ਰੂਪ ਦੇ ਨਾਲ ਜੁੜਿਆ ਹੋਇਆ ਹੈ ਅਤੇ ਹਰੇਕ ਤੀਰਥ ਯਾਤਰੀ ਅਕਸਰ ਇੱਥੇ ਅਧਿਆਤਮਿਕ ਮੋਕਸ਼ ਪ੍ਰਾਪਤ ਕਰਨ ਦੀ ਆਸ਼ਾ ਦੇ ਨਾਲ ਆਉਂਦੇ ਨੇ। ਗੰਗਾ ਨਦੀ ਦਾ ਨਸ਼ਵਰ ਕੁੰਡਲ। Manikarnika Ghat ਦੇ ਕਿਨਾਰੇ ਵਹਿਣ ਵਾਲੀ ਗੰਗਾ ਨਦੀ ਪਵਿੱਤਰ ਅਸਥਾਨ ਮੰਨੀ ਜਾਂਦੀ ਹੈ ਅਤੇ ਮੰਨਿਆ ਜਾਂਦਾ ਹੈ ਕਿ ਇੱਥੇ ਮਨੁੱਖ ਦੇ ਪਾਪ ਦਾ ਸਫਾਇਆ ਹੋ ਜਾਂਦਾ ਹੈ। ਨਦੀ ਦੇ ਕਿਨਾਰੇ ਜੀਵਨ ਅਤੇ ਮੌਤ ਦਾ ਮੇਲ ਘਾਟ ਦੇ ਵਾਤਾਵਰਣ ਨੂੰ ਹੋਰ ਵੀ ਅਲੌਕਿਕ ਬਣਾ ਦਿੰਦਾ ਹੈ।